ਅਕੋਰਡਿੰਗ ਟੂ ਨੈਚੁਰਲ ਸਾਇੰਸ, ਜਿਹੜਾ ਸਾਡਾ ਰਸੋਈ ਘਰ ਹੈ, ਉਹ ਸਾਡਾ ਉਹੀ ਦਵਾਖਾਨਾ ਹੈ। ਜਿਹੜੀਆਂ ਫੀਮੇਲਸ ਨੇ, ਬੱਚੀਆਂ ਔਰ ਸਾਡੀਆਂ ਮਾਤਾਵਾਂ, ਇਹ ਬਹੁਤ ਜ਼ਿਆਦਾ ਸਫਰ ਕਰ ਰਹੀਆਂ ਨੇ ਸਰਜਰੀ ਨੂੰ ਲੈ ਕੇ ਵੀ, ਆਟੋਇਮਿਊਨ ਡਿਸਆਰਡਰ ਨੂੰ ਲੈ ਕੇ ਵੀ।
ਹੂੰ
ਫੀਮੇਲ ਦੀ ਬਾਡੀ ਪਚੱਤਰ ਪਰਸੈਂਟ ਰਸ ਤੰਤਰ ਪ੍ਰਣਾਲੀ ਤੇ ਡਿਪੈਂਡ ਹੁੰਦੀ ਹੈ, ਇਸ ਕਰਕੇ ਸੈਂਸਿਟਿਵ ਜ਼ਿਆਦਾ ਹੁੰਦੀ ਹੈ।
ਜੀ। ਡਾਕਟਰ ਸਾਹਿਬ, ਤੁਸੀਂ ਜ਼ਿਕਰ ਕੀਤਾ ਕਿ ਫੀਮੇਲਸ ਦੀ ਲਾਈਫ ਦੇ ਵਿੱਚ ਕਾਫੀ ਸੈਂਸਿਟਿਵ ਪ੍ਰੋਬਲਮਸ ਹੁੰਦੀਆਂ ਨੇ। ਠੀਕ ਹੈ, ਮੈਂ ਇੱਕ ਫੀਮੇਲ ਆ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਐਗਰੀ ਕਰ ਸਕਦੀ ਹਾਂ, ਬਟ ਬਚਪਨ ਤੋਂ ਲੈ ਕੇ ਬੁਢੇਪੇ ਤੱਕ ਕਿਹੜੀ ਚੀਜ਼ ਤੁਹਾਨੂੰ ਲੱਗਦਾ ਕਿ ਮੇਨ ਐਸੀ ਚੀਜ਼ ਹੈ, ਇਸ ਦੇ ਉੱਪਰ ਖਾਸ ਤੌਰ ਤੇ ਬਚਪਨ ਦੇ ਵਿੱਚ ਧਿਆਨ ਦਿੱਤਾ ਜਾਵੇ ਤਾਂ ਸਾਰੀ ਉਮਰ ਸਹੀ ਨਿਕਲ ਸਕਦੀ ਹੈ?
ਤੁਹਾਡੇ ਘਰ ਦੇ ਵਿੱਚ ਬੱਚੀ ਹੈ, ਇੱਕ ਸਾਲ ਤੋਂ ਵੀ ਛੋਟੀ ਹੈ, ਤਾਂ ਉਹਨੂੰ ਗਾਇਨੋ ਨਾਲ ਰਿਲੇਟਡ ਸਮੱਸਿਆ ਹੈ ਜਾਂ ਨਹੀਂ ਹੈ, ਤਾਂ ਉਹਦੇ ਵਾਸਤੇ ਤੁਸੀਂ ਉਹਦੀ ਉਹਦਾ ਜਿਹੜਾ ਯੂਰਿਨ ਹੈ ਉਹ ਕਿੰਨਾ ਕੁ ਜ਼ਿਆਦਾ ਸਮੈਲੀ ਹੈ, ਉਹ ਉਸ ਚੀਜ਼ ਦੀ ਜਿਹੜੀ ਸਮਝ ਹੈ ਉਹ ਮਾਂ ਨੂੰ ਹੋਣੀ ਬਹੁਤ ਜ਼ਰੂਰੀ ਹੈ।
ਹੂੰ ਹੂੰ
ਅਗਰ ਉਹਦਾ ਯੂਰਿਨ ਬਹੁਤ ਜ਼ਿਆਦਾ ਸਮੈਲੀ ਹੈ, it means ਉਹ ਉਹਦੇ ਯੂਰਿਨ ਦੇ ਅੰਦਰ ਇਨਫੈਕਸ਼ਨ ਆ ਰਹੀ ਹੈ, ਤਾਂ ਉਹ ਜਿਹਨੂੰ ਆਪਾਂ ਕਹਿ ਸਕਦੇ ਇੱਕ ਲਕੋਰਿਸਟ ਜਿਹੜੀ ਬੱਚੀ ਹੁੰਦੀ ਹੈ ਛੋਟੀ, ਬਹੁਤ ਛੋਟੀ ਬੱਚੀ, ਤਾਂ ਉਹ ਵਾਲੇ ਸਿੰਪਟਮ ਉਹਦੇ ਅੰਦਰ ਹੁੰਦੇ ਆ। ਤਾਂ ਉਹ ਜਿਹੜੀ ਗਰਮੀ ਹੈ, ਗਰਮੈਸ਼ ਹੈ, ਉਹਦੇ ਅੰਦਰ ਉਹ ਬਣ ਰਹੀ ਹੈ।
ਮਦਰਸ ਨਾ ਯੂਜੂਅਲੀ ਜਦੋਂ ਬੱਚੀ ਦੱਸਦੀ ਹੈ ਕਿ ਮੈਨੂੰ ਇਸ ਤਰ੍ਹਾਂ ਵਾਈਟ ਡਿਸਚਾਰਜ ਹੋ ਰਿਹਾ ਹੈ, ਤਾਂ ਮਦਰਸ ਕਹਿ ਦਿੰਦੀਆਂ ਨੇ ਕਿ ਹੱਡੀਆਂ ਖੁਰ ਰਹੀਆਂ ਨੇ, ਤੁਸੀਂ ਵੱਧ ਤੋਂ ਵੱਧ ਦੁੱਧ, ਦਹੀਂ, ਇਦਾਂ ਦੀਆਂ ਚੀਜ਼ਾਂ ਇਨਟੇਕ ਕਰੋ। ਸੋ ਕੀ ਇਹ ਵਾਕਈ ਦੇ ਵਿੱਚ ਦੁੱਧ ਦਹੀਂ ਦੇ ਨਾਲ ਠੀਕ ਹੋਣ ਵਾਲੀ ਚੀਜ਼ ਹੈ?
ਦੇਖੋ, ਜਿਹੜਾ ਲਕੋਰੀਆ ਹੁੰਦਾ ਉਹਦੇ ਅੰਦਰ ਜਿਹੜਾ ਵਾਈਟ ਡਿਸਚਾਰਜ ਹੁੰਦਾ, ਉਹ ਵਾਈਟ ਸ਼ਬਦ ਇਸੇ ਕਰਕੇ ਲੱਗਿਆ ਹੋਇਆ ਕਿਉਂਕਿ ਹੱਡੀਆਂ ਦੇ ਅੰਦਰ ਜਿਹੜਾ ਲਿਕੁਇਡ ਕੈਲਸ਼ੀਅਮ ਹੁੰਦਾ ਉਹ ਰਿਡਿਊਸ ਹੁੰਦਾ।
ਹੂੰ
ਜਦੋਂ ਲਕੋਰੀਆ ਦੀ ਸਮੱਸਿਆ ਵੱਧਦੀ ਹੈਗੀ ਆ ਬਾਡੀ ਦੇ ਵਿੱਚ, ਤਾਂ ਉਦੋਂ ਸਭ ਤੋਂ ਪਹਿਲੀ ਸਮੱਸਿਆ ਆਏਗੀ ਕਿ ਉਹਦਾ ਜਿਹੜਾ ਬਲੱਡ ਸਰਕੂਲੇਸ਼ਨ ਹੈ ਉਹ ਲੋ ਹੋ ਜਾਏਗਾ, ਬੀਪੀ ਲੋ ਹੋ ਜਾਏਗਾ।
ਪੀਰੀਅਡਸ ਦੇ ਵਿੱਚ ਖਾਸ ਕਰਕੇ ਹੁੰਦਾ ਕਿ ਕਾਫੀ ਪੀ ਲਓ, ਥੋੜਾ ਜਿਹਾ ਰਿਲੀਫ ਮਿਲੇਗੀ।
ਹਾਂ, ਤਾਂ ਉਹ ਉਸ ਉਸ ਦੇ ਚੱਕਰ ਦੇ ਵਿੱਚ ਵੀ ਗਰਮੈਸ਼ ਬਾਡੀ ਦੇ ਵਿੱਚ ਜ਼ਿਆਦਾ ਹੁੰਦੀ ਹੈ।
ਔਰ ਇੱਕ ਇਹ ਚੀਜ਼ ਸਮਝਣਾ ਚਾਹਾਂਗੇ ਕਿ ਮੇਲ ਫੀਮੇਲ ਦੋਵਾਂ ਦੇ ਵਿੱਚ ਥਾਇਰਾਇਡ ਦੇ ਸਿੰਪਟਮਸ ਸੇਮ ਹੀ ਹੁੰਦੇ ਨੇ ਜਾਂ ਅਲੱਗ-ਅਲੱਗ ਹੁੰਦੇ? ਸਤਿ ਸ਼੍ਰੀ ਅਕਾਲ ਜੀ, D five channel Punjabi ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਅੱਜ ਇੱਕ ਵਾਰ ਫਿਰ ਤੋਂ ਅਸੀਂ ਪਹੁੰਚੇ ਹੋਏ ਹਾਂ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਦੇ ਰਿਸਰਚ ਸੈਂਟਰ ਦੇ ਵਿੱਚ ਲੁਧਿਆਣਾ ਵਿਖੇ, ਜਿੱਥੇ ਅਸੀਂ ਗੱਲ ਕਰਾਂਗੇ ਨੈਸ਼ਨਲ ਹੈਲਥ ਗੁਰੂ ਡਾਕਟਰ ਰਵਿੰਦਰ ਸਿੰਘ ਭੁੱਲਰ ਹਰਾਂ ਦੇ ਨਾਲ। ਸੋ ਤੁਸੀਂ ਸਾਰੇ ਨੇ ਬਹੁਤ ਸਾਰੀਆਂ ਵੀਡੀਓਜ਼ ਵੇਖੀਆਂ ਨੇ ਡਾਕਟਰ ਰਵਿੰਦਰ ਸਿੰਘ ਭੁੱਲਰ ਹਰਾਂ ਦੀਆਂ ਵੱਖ-ਵੱਖ ਟੌਪਿਕਸ ਦੇ ਉੱਤੇ। ਇਹਨਾਂ ਨੇ ਕਾਫੀ ਵਿਸਥਾਰ ਦੇ ਨਾਲ ਡੀਪ ਦੇ ਵਿੱਚ ਜਾ ਕੇ ਆਪਾਂ ਨੂੰ ਦੱਸਿਆ ਹੈ ਕਿ ਭਈ ਕਿਹੜੀ ਬਿਮਾਰੀ ਕਿੱਥੋਂ ਸ਼ੁਰੂ ਹੁੰਦੀ ਹੈ, ਕਿਵੇਂ ਉਹਨੂੰ ਰੋਕਿਆ ਜਾ ਸਕਦਾ ਹੈ, ਕਿਵੇਂ ਉਹਨੂੰ ਖਤਮ ਕੀਤਾ ਜਾ ਸਕਦਾ ਹੈ। ਔਰ ਬਹੁਤਾ ਕਰਕੇ ਤਾਂ ਇਹਨਾਂ ਨੇ ਨੈਚੁਰਲ ਤਰੀਕਿਆਂ ਦੇ ਨਾਲ ਹੀ ਆਪਾਂ ਨੂੰ ਦੱਸਿਆ ਹੈ ਕਿ ਇਸ ਚੀਜ਼ ਨੂੰ ਨੈਚੁਰਲੀ ਤੁਸੀਂ ਕਿਵੇਂ ਕਿਉਰ ਕਰ ਸਕਦੇ ਹੋ। ਔਰ ਨੰਬਰ ਵੀ ਇਹਨਾਂ ਦਾ ਤੁਹਾਡੇ ਕੋਲ ਹੁੰਦਾ ਹੈ, ਤੁਸੀਂ ਇਹਨਾਂ ਨੂੰ ਕਾਲ ਵੀ ਕਰ ਸਕਦੇ ਹੋ, ਵਿਜ਼ਿਟ ਵੀ ਕਰ ਸਕਦੇ ਹੋ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਦੇ ਰਿਸਰਚ ਸੈਂਟਰ ਬਣੇ ਹੋਏ ਨੇ, ਜਿਹੜਾ ਤੁਹਾਨੂੰ ਨੇੜੇ ਪੈਂਦਾ ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ। ਸੋ ਅੱਜ ਫਿਰ ਤੋਂ ਇੱਕ ਨਵੇਂ ਹੀ ਟੌਪਿਕ ਦੇ ਉੱਤੇ ਆਪਾਂ ਗੱਲ ਕਰਾਂਗੇ ਇਹਨਾਂ ਦੇ ਨਾਲ। ਟੌਪਿਕ ਕਿਹੜਾ ਹੈ ਉਹ ਵੀ ਸਾਨੂੰ ਡਾਕਟਰ ਸਾਹਿਬ ਦੱਸਣਗੇ, ਔਰ ਉਸ ਬਿਮਾਰੀ ਨੂੰ ਜਾਂ ਫਿਰ ਜੋ ਵੀ ਉਹ ਟੌਪਿਕ ਹੈ ਉਸ ਦੇ ਵਿੱਚ ਅੱਗੇ ਡੀਪ ਜਾ ਕੇ ਜਿਹੜੀ ਵੀ ਜਾਣਕਾਰੀ ਹੈ ਉਹ ਲੈਂਦੇ ਹਾਂ ਆਪਾਂ। ਪਰ ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਭੁੱਲਰ ਸਾਹਿਬ ਦਾ। ਭੁੱਲਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
D five Punjabi ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਭੁੱਲਰ ਸਾਹਿਬ, ਅੱਜ ਮੈਂ ਦੇਖ ਰਹੀ ਹਾਂ ਕਿ ਕਾਫੀ ਕੁਛ ਆਪਾਂ ਰੱਖਿਆ ਹੋਇਆ ਇੱਥੇ, ਹਨਾ? ਬਹੁਤੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਐ ਲੱਗ ਰਿਹਾ ਕਿ ਕਿਚਨ ਦੇ ਵਿੱਚੋਂ ਚੱਕੀਆਂ ਹੋਈਆਂ ਨੇ। ਸੋ ਕਿਸ ਬਾਰੇ ਗੱਲ ਕਰਨ ਜਾ ਰਹੇ ਹਾਂ ਅੱਜ ਆਪਾਂ?
ਅੱਜ ਮੈਮ ਬੇਸਿਕਲੀ ਕਿਉਂਕਿ ਨੈਚੁਰਲ ਸਾਇੰਸ ਹੈ ਜਿਹੜੀ, ਇਹਦਾ ਜਿਹੜਾ ਫਾਰਮਾਕੋਪੀਆ ਉਹ ਸਾਡੀ ਕਿਚਨ ਦੇ ਵਿੱਚ ਹੀ ਹੈ, ਔਰ ਅਕੋਰਡਿੰਗ ਟੂ ਨੈਚੁਰਲ ਸਾਇੰਸ ਜਿਹੜਾ ਸਾਡਾ ਰਸੋਈ ਘਰ ਹੈ ਉਹ ਸਾਡਾ ਉਹੀ ਦਵਾਖਾਨਾ ਹੈ।
ਹੂੰ ਜੀ।
ਤਾਂ ਉਹਦੇ ਵਿੱਚੋਂ ਹੀ ਬਹੁਤ ਸਾਰੀਆਂ ਆਈਟਮਸ ਨੂੰ ਅੱਜ ਇੱਕ ਫਾਰਮਾਕੋਪੀਆ ਦੇ ਲੈਵਲ 'ਤੇ ਸਮਝਾਉਣ ਦੀ ਕੋਸ਼ਿਸ਼ ਰਹੇਗੀ ਕਿ ਜਿੰਨੀਆਂ ਵੀ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ, ਅਸੀਂ ਅਕਸਰ ਇੱਕ ਚੀਜ਼ ਨੂੰ ਬਹੁਤ ਜ਼ਿਆਦਾ ਫੋਕਸ ਕਰਦੇ ਵੀ ਹਾਂ ਔਰ ਫੋਕਸ ਕਰਵਾ ਵੀ ਰਹੇ ਹਾਂ ਸਭ ਦਾ ਕਿ ਅੱਜ ਦੇ ਵਿਗਿਆਨਿਕ ਸਮੇਂ ਦੇ ਵਿੱਚ, ਜਿਹੜਾ ਕਿ ਗਿਆਨ ਤੇ ਵਿਗਿਆਨ ਦਾ ਯੁੱਗ ਹੈ, ਇਸ ਯੁੱਗ ਦੇ ਵਿੱਚ ਜਿਹੜੀਆਂ ਫੀਮੇਲਸ ਨੇ, ਬੱਚੀਆਂ ਔਰ ਸਾਡੀਆਂ ਮਾਤਾਵਾਂ, ਇਹ ਬਹੁਤ ਜ਼ਿਆਦਾ ਸਫਰ ਕਰ ਰਹੀਆਂ ਨੇ ਸਰਜਰੀ ਨੂੰ ਲੈ ਕੇ ਵੀ, ਆਟੋਇਮਿਊਨ ਡਿਸਆਰਡਰ ਨੂੰ ਲੈ ਕੇ ਵੀ, ਔਰ ਲਗਾਤਾਰ ਸੈਂਸਿਟਿਵ ਜਿਹੜੀ ਕਿ ਟ੍ਰਿਗਰ ਕਰਨ ਵਾਲੀਆਂ ਬਿਮਾਰੀਆਂ ਨੇ ਉਹਨਾਂ ਨੂੰ ਲੈ ਕੇ ਵੀ।
ਹੂੰ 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 ਹੂੰ
ਤਾਂ ਇਹਨਾਂ ਦੇ ਉੱਤੇ ਸਾਡੀ ਜਿਹੜੀ ਪੂਰੀ ਦੀ ਪੂਰੀ ਆਰ ਐਨ ਡੀ ਟੀਮ ਹੈ, ਉਹ ਇਹਨਾਂ ਦੀਆਂ ਸਮੱਸਿਆਵਾਂ ਦੇ ਪਿੱਛੇ ਕਾਜ਼ ਕੀ ਹੈ, ਉਹਦਾ ਹੱਲ ਕੀ ਹੈ ਔਰ ਉਹਨੂੰ ਅਸੀਂ ਕੰਟਰੋਲ ਕਿਵੇਂ ਕਰਨਾ ਹੈ।
ਜੀ।
ਤਾਂ ਅੱਜ ਦੀ ਜਿਹੜੀ ਆਪਣੀ ਕਲਾਸ ਹੈ ਉਹ ਵੀ ਇਸੇ 'ਤੇ ਰਹੇਗੀ ਕਿ ਸਾਡੀਆਂ ਬੱਚੀਆਂ, ਮਾਤਾਵਾਂ, ਭੈਣਾਂ ਅੱਜ ਦੇ ਸਮੇਂ ਸੈਂਸਿਟਿਵ ਟਾਈਮ ਦੇ ਵਿੱਚ, ਸੈਂਸਿਟਿਵ ਟਾਈਮ ਅਸੀਂ ਤਾਂ ਦੱਸਦੇ ਹਾਂ ਕਿਉਂਕਿ ਵਿਗਿਆਨ ਵਿਗਿਆਨ ਦਾ ਸਮਾਂ ਹੈ, ਵਿਗਿਆਨ ਦਾ ਯੁੱਗ ਹੈ, ਲੇਕਿਨ ਵਿਗਿਆਨਿਕ ਸਮੇਂ ਦੇ ਵਿੱਚ ਜਿੱਥੇ ਵਿਗਿਆਨ ਤੁਹਾਡਾ ਸਹਾਰਾ ਬਣਦੀ ਹੈ, ਉੱਥੇ ਤੁਹਾਡਾ ਵਿਨਾਸ਼ ਦਾ ਕਾਰਨ ਵੀ ਬਣਦੀ ਹੈ।
ਹੂੰ ਬਿਲਕੁਲ।
ਤਾਂ ਫੀਮੇਲ ਦੀ ਬਾਡੀ ਪਚੱਤਰ ਪਰਸੈਂਟ ਰਸ ਤੰਤਰ ਪ੍ਰਣਾਲੀ 'ਤੇ ਡਿਪੈਂਡ ਹੁੰਦੀ ਹੈ, ਇਸ ਕਰਕੇ ਸੈਂਸਿਟਿਵ ਜ਼ਿਆਦਾ ਹੁੰਦੀ ਹੈ।
ਹੂੰ ਜੀ।
ਜੇ ਸੈਂਸਿਟਿਵ ਜ਼ਿਆਦਾ ਹੈ ਤਾਂ ਇਹਦਾ ਮਤਲਬ ਛੋਟੀ ਜਿਹੀ ਗਲਤੀ ਬਹੁਤ ਵੱਡਾ ਇਫੈਕਟ, ਸਾਈਡ ਇਫੈਕਟ ਬਣ ਕੇ ਤੁਹਾਡੇ ਜੀਵਨ ਨੂੰ ਪ੍ਰਭਾਵਿਤ ਕਰਦੀ ਹੈ।
ਹੂੰ ਜੀ।
ਤਾਂ ਅੱਜ ਦੀ ਜਿਹੜੀ ਕਲਾਸ ਉਹ ਵੀ ਇਹਦੇ ਉੱਪਰ ਹੀ ਹੈ।
ਡਾਕਟਰ ਸਾਹਿਬ, ਤੁਸੀਂ ਜ਼ਿਕਰ ਕੀਤਾ ਕਿ ਫੀਮੇਲਸ ਦੀ ਲਾਈਫ ਦੇ ਵਿੱਚ ਕਾਫੀ ਸੈਂਸਿਟਿਵ ਪ੍ਰੋਬਲਮਸ ਹੁੰਦੀਆਂ ਨੇ, ਠੀਕ ਹੈ? ਮੈਂ ਇੱਕ ਫੀਮੇਲ ਆ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਐਗਰੀ ਕਰ ਸਕਦੀ ਹਾਂ, ਬਟ ਬਚਪਨ ਤੋਂ ਲੈ ਕੇ ਬੁਢੇਪੇ ਤੱਕ ਕਿਹੜੀ ਚੀਜ਼ ਤੁਹਾਨੂੰ ਲੱਗਦਾ ਕਿ ਮੇਨ ਐਸੀ ਚੀਜ਼ ਹੈ ਇਸ ਦੇ ਉੱਪਰ ਖਾਸ ਤੌਰ ਤੇ ਬਚਪਨ ਦੇ ਵਿੱਚ ਧਿਆਨ ਦਿੱਤਾ ਜਾਵੇ ਤਾਂ ਸਾਰੀ ਉਮਰ ਸਹੀ ਨਿਕਲ ਸਕਦੀ ਹੈ?
ਬਚਪਨ ਦੇ ਵਿੱਚ ਦੇਖੋ ਖਾਣ ਪੀਣ, ਅੱਜ ਤਾਂ ਅੱਜ ਕੱਲ੍ਹ ਤਾਂ ਬੱਚਿਆਂ ਨੂੰ ਬਚਪਨ ਦੇ ਵਿੱਚ ਹੀ ਪੀਜ਼ਾ, ਬਰਗਰ ਇਦਾਂ ਦੀਆਂ ਚੀਜ਼ਾਂ ਵੱਲ ਧਕੇਲ ਦਿੰਦੇ ਨੇ ਪੇਰੈਂਟਸ, ਜਾਂ ਫਿਰ ਬੱਚੇ ਖੁਦ ਵੀ ਇੱਦਾਂ ਇੱਦਾਂ ਦੀਆਂ ਚੀਜ਼ਾਂ ਵੱਲ ਚਲੇ ਜਾਂਦੇ ਨੇ। ਸੋ ਤੁਹਾਨੂੰ ਲੱਗਦਾ ਉਸ ਦਾ ਬੜਾ ਇੰਪੈਕਟ ਪੈਂਦਾ ਹੈ ਜਦੋਂ ਅੱਗੇ ਜਾ ਕੇ ਹੌਲੀ ਹੌਲੀ ਕੁੜੀ ਜਵਾਨ ਹੁੰਦੀ ਹੈ, ਫਿਰ ਉਸ ਤੋਂ ਬਾਅਦ ਉਹਦੇ ਹਾਰਮੋਨਸ ਚੇਂਜ ਹੁੰਦੇ ਨੇ, ਫਿਰ ਅੱਗੇ ਸਾਈਕਲ ਇੱਕ ਜਿਹੜਾ ਸ਼ੁਰੂ ਹੋ ਜਾਂਦਾ ਲਾਈਫ ਦਾ?
ਜਿਹੜੀ ਇੱਕ ਬੱਚੀ ਜਦੋਂ ਜਨਮ ਲੈਂਦੀ ਹੈ ਨਾ, ਅਕੋਰਡਿੰਗ ਟੂ ਡਬਲਯੂ ਐਚ ਓ ਉਹ ਪੈਦਾਇਸ਼ੀ ਹੀ ਲਕੋਰਿਸਟ ਹੁੰਦੀ ਹੈ ਮੋਸਟਲੀ, ਠੀਕ ਹੈ। ਲੇਕਿਨ ਉਹ ਲਕੋਰਿਸਟ ਹੈ ਜਾਂ ਨਹੀਂ ਹੈ, ਇਹਨੂੰ ਡਾਇਗਨੋਸ ਕਰਦੇ ਕਰਦੇ ਸੱਤ ਸਾਲ ਲੱਗ ਜਾਂਦੇ ਨੇ ਉਹਦੇ ਐਕਚੁਅਲ ਚ ਸਿੰਪਟਮ ਸਮਝਦੇ ਸਮਝਦੇ।
ਜੀ
ਬਟ ਇਹਦਾ ਇੱਕ ਛੋਟਾ ਜਿਹਾ ਮੈਂ ਸਿੰਪਟਮ ਜ਼ਰੂਰ ਸਭ ਦੇ ਧਿਆਨ 'ਚ ਲਿਆ- ਲਿਆਉਂਗਾ। ਅਗਰ ਤੁਹਾਡੇ ਘਰ ਦੇ ਵਿੱਚ ਬੱਚੀ ਹੈ, ਇੱਕ ਸਾਲ ਤੋਂ ਵੀ ਛੋਟੀ ਹੈ, ਤਾਂ ਉਹਨੂੰ ਗਾਇਨੋ ਨਾਲ ਰਿਲੇਟਡ ਸਮੱਸਿਆ ਹੈ ਜਾਂ ਨਹੀਂ ਹੈ, ਤਾਂ ਉਹਦੇ ਵਾਸਤੇ ਤੁਸੀਂ ਉਹਦੀ ਉਹਦਾ ਜਿਹੜਾ ਯੂਰਿਨ ਹੈ ਉਹ ਕਿੰਨਾ ਕੁ ਜ਼ਿਆਦਾ ਸਮੈਲੀ ਹੈ, ਉਹ ਉਸ ਚੀਜ਼ ਦੀ ਜਿਹੜੀ ਸਮਝ ਹੈ ਉਹ ਮਾਂ ਨੂੰ ਹੋਣੀ ਬਹੁਤ ਜ਼ਰੂਰੀ ਹੈ।
ਹੂੰ ਹੂੰ
ਅਗਰ ਉਹਦਾ ਯੂਰਿਨ ਬਹੁਤ ਜ਼ਿਆਦਾ ਸਮੈਲੀ ਹੈ, it means ਉਹ ਉਹਦੇ ਯੂਰਿਨ ਦੇ ਅੰਦਰ ਇਨਫੈਕਸ਼ਨ ਆ ਰਹੀ ਹੈ, ਤਾਂ ਉਹ ਜਿਹਨੂੰ ਆਪਾਂ ਕਹਿ ਸਕਦੇ ਇੱਕ ਲਕੋਰਿਸਟ ਜਿਹੜੀ ਬੱਚੀ ਹੁੰਦੀ ਹੈ ਛੋਟੀ, ਬਹੁਤ ਛੋਟੀ ਬੱਚੀ, ਤਾਂ ਉਹ ਵਾਲੇ ਸਿੰਪਟਮ ਉਹਦੇ ਅੰਦਰ ਹੁੰਦੇ ਆ। ਤਾਂ ਉਹ ਜਿਹੜੀ ਗਰਮੀ ਹੈ, ਗਰਮੈਸ਼ ਹੈ ਉਹਦੇ ਅੰਦਰ ਉਹ ਬਣ ਰਹੀ ਹੈ, ਤਾਂ ਉਸ ਚੀਜ਼ ਦੇ ਉੱਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ ਤਾਂ ਜੋ ਬੱਚੀ ਅੱਗੇ ਜਾ ਕੇ, ਕਿਉਂਕਿ ਜਦੋਂ ਤਿੰਨ ਸਾਲ ਦਾ ਬੱਚਾ ਹੁੰਦਾ ਹੈ ਉਦੋਂ ਵੀ ਹਾਰਮੋਨਸ ਚੇਂਜ ਹੁੰਦੇ ਆ, ਜਦੋਂ ਸੱਤ ਅੱਠ ਸਾਲ ਦਾ ਹੁੰਦਾ, ਜਦੋਂ ਮਿਲਕ ਟੀਥ ਚਲੇ ਜਾਂਦੇ ਆ, ਠੀਕ ਹੈ, ਮਦਰ ਮਿਲਕ ਟੀਥ ਜਿਹੜੇ ਉਹ ਚਲੇ ਜਾਂਦੇ ਨੇ, ਉਹ ਵੀ ਹਾਰਮੋਨਸ ਚੇਂਜ ਹੁੰਦੇ।
ਜੀ।
ਤੀਸਰਾ ਸਟੈਪ ਹੁੰਦਾ ਜਦੋਂ ਟੀਨ ਏਜ ਦੇ ਵਿੱਚ ਸਟੈਪ ਰੱਖਦਾ ਬੱਚਾ ਤੇਰਾਂ ਸਾਲ ਦਾ, ਔਰ ਉਦੋਂ ਮੈਂਸਟਰਲ ਜਿਹੜਾ ਪੀਰੀਅਡ ਸਾਈਕਲ ਸਟਾਰਟ ਹੁੰਦਾ। ਤੇ ਤਿੰਨ ਜਿਹੜੀ ਜ਼ੋਨ ਹੈ ਇਨੀਸ਼ੀਅਲੀ, ਇਹਦੇ ਬਾਰੇ ਸਾਡੀ ਸਮਝ ਬੈਟਰ ਹੋਣੀ ਬਹੁਤ ਜ਼ਰੂਰੀ ਹੈ, ਖਾ ਖਾਸ ਕਰਕੇ ਮਾਂ ਦੇ ਅੰਦਰ, ਮਦਰ ਦੇ ਅੰਦਰ, ਕਿਉਂਕਿ ਮਦਰ ਹੀ ਉਸ ਟਾਈਮ 'ਤੇ ਉਹਦਾ ਕੋਚ ਹੁੰਦੀ ਹੈ, ਉਹੀ ਉਹਦੀ ਮੈਂਟਰ ਹੁੰਦੀ ਹੈ, ਉਹੀ ਉਹਨੂੰ ਗਾਈਡ ਕਰਨ ਵਾਲੀ ਹੁੰਦੀ ਹੈ।
ਜੀ
ਤਾਂ ਉਹਦੀ ਅਵੇਅਰਨੈਸ ਅੱਜ ਦੇ ਸਮੇਂ 'ਚ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਉਹਦੀ ਉਸੇ ਬੱਚੀ ਨੇ ਅੱਗੇ ਜਾ ਕੇ ਵੀ ਇੱਕ ਪਰਿਵਾਰ ਸੰਭਾਲਣਾ, ਅੱਗੇ ਜਾ ਕੇ ਉਹਨੇ ਵੀ ਮਾਂ ਬਣਨਾ, ਤਾਂ ਉਹਦੇ ਵਾਸਤੇ ਉਹਦੀ ਮਦਰ ਦੇ ਅੰਦਰ ਇੰਨੀ ਜਿਹੜੀ ਅਵੇਅਰਨੈਸ ਹੋਣੀ ਬਹੁਤ ਜ਼ਰੂਰੀ ਹੈ, ਖਾਸ ਕਰ ਗਾਇਨੋ ਨਾਲ ਰਿਲੇਟਡ। ਔਰ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਹੈਗਾ ਕਿ ਫੀਮੇਲਸ ਦੇ ਅੰਦਰ ਸਭ ਤੋਂ ਵੱਡੀ ਜਿਹੜੀ ਸਮੱਸਿਆ ਆਟੋਇਮਿਊਨ ਦੀ ਹੈਗੀ, ਔਰ ਆਟੋਇਮਿਊਨ ਦੇ ਅੰਦਰ ਆਪਾਂ ਜਾਈਏ ਤਾਂ ਥਾਇਰਾਇਡ ਜਿਹੜਾ ਹੈਗਾ, ਇਹਨੂੰ ਲੈ ਕੇ ਬਹੁਤ ਜ਼ਿਆਦਾ ਜਿਹੜੀਆਂ ਸਾਡੀਆਂ ਭੈਣਾਂ ਤੇ ਮਾਤਾਵਾਂ ਪਰੇਸ਼ਾਨ ਨੇ, ਤਾਂ ਉਹ ਉਹਦੇ ਉਹਦੀ ਉਹਦੀ ਅਵੇਅਰਨੈਸ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਥਾਇਰਾਇਡ ਦਾ ਬਹੁਤ ਵੱਡਾ ਇਫੈਕਟ ਹੋਲ ਬਾਡੀ ਦੇ ਉੱਤੇ ਪੈਂਦਾ ਹੈ।
ਚਲੋ ਡਾਕਟਰ ਸਾਹਿਬ, ਤੁਸੀਂ ਥਾਇਰਾਇਡ ਦੀ ਗੱਲ ਕੀਤੀ, ਆਪਾਂ ਇੱਕ ਵਾਰ ਲਕੋਰੀਆ ਵਾਲਾ ਪਾਰਟ ਜਿਹੜਾ ਹੈ ਇਹ ਥੋੜਾ ਮੈਂ ਵਿਸਥਾਰ ਦੇ ਵਿੱਚ ਜ਼ਰੂਰ ਸਮਝਣਾ ਚਾਹੂੰਗੀ। ਮਦਰਸ ਨਾ ਯੂਜੂਅਲੀ ਜਦੋਂ ਬੱਚੀ ਦੱਸਦੀ ਹੈ ਕਿ ਮੈਨੂੰ ਇਸ ਤਰ੍ਹਾਂ ਵਾਈਟ ਡਿਸਚਾਰਜ ਹੋ ਰਿਹਾ ਹੈ, ਤਾਂ ਮਦਰਸ ਕਹਿ ਦਿੰਦੀਆਂ ਨੇ ਕਿ ਹੱਡੀਆਂ ਖੁਰ ਰਹੀਆਂ ਨੇ, ਤੁਸੀਂ ਵੱਧ ਤੋਂ ਵੱਧ ਦੁੱਧ, ਦਹੀਂ ਇਦਾਂ ਦੀਆਂ ਚੀਜ਼ਾਂ ਇਨਟੇਕ ਕਰੋ।
ਜੀ।
ਸੋ ਕੀ ਇਹ ਵਾਕਈ ਦੇ ਵਿੱਚ ਦੁੱਧ ਦਹੀਂ ਦੇ ਨਾਲ ਠੀਕ ਹੋਣ ਵਾਲੀ ਚੀਜ਼ ਹੈ?
ਅ, ਦੇਖੋ, ਜਿਹੜਾ ਲਕੋਰੀਆ ਹੁੰਦਾ ਹੈ, ਉਹਦੇ ਅੰਦਰ ਜਿਹੜਾ ਵਾਈਟ ਡਿਸਚਾਰਜ ਹੁੰਦਾ, ਉਹ ਵਾਈਟ ਸ਼ਬਦ ਇਸੇ ਕਰਕੇ ਲੱਗਿਆ ਹੈਗਾ ਕਿਉਂਕਿ ਹੱਡੀਆਂ ਦੇ ਅੰਦਰ ਜਿਹੜਾ ਲਿਕੁਇਡ ਕੈਲਸ਼ੀਅਮ ਹੁੰਦਾ, ਉਹ ਰਿਡਿਊਸ ਹੁੰਦਾ ਹੈ।
ਹੂੰ
ਜਦੋਂ ਲਕੋਰੀਆ ਦੀ ਸਮੱਸਿਆ ਵੱਧਦੀ ਹੈਗੀ ਆ ਬਾਡੀ ਦੇ ਵਿੱਚ, ਤਾਂ ਉਦੋਂ ਸਭ ਤੋਂ ਪਹਿਲੀ ਸਮੱਸਿਆ ਆਏਗੀ ਕਿ ਉਹਦਾ ਜਿਹੜਾ ਬਲੱਡ ਸਰਕੂਲੇਸ਼ਨ ਹੈ, ਉਹ ਲੋ ਹੋ ਜਾਏਗਾ, ਬੀਪੀ ਲੋ ਹੋ ਜਾਏਗਾ, ਸਰਵਾਈਕਲ ਦੀ ਪ੍ਰੋਬਲਮ ਵੀ ਹੋਏਗੀ, ਲੰਬਰ ਦੀ ਪ੍ਰੋਬਲਮ ਵੀ ਹੋਏਗੀ, ਈਵਨ ਗਰਦਨ 'ਚ ਸਟਿਫਨੈਸ ਰਹੇਗੀ ਔਰ ਕਮਰ 'ਚ ਬਹੁਤ ਜ਼ਿਆਦਾ ਦਰਦ ਵੀ ਰਹੇਗਾ ਔਰ ਪੂਰੀ ਦੀਆਂ ਪੂਰੀਆਂ ਹੱਡੀਆਂ ਨੇ ਉਹ ਆਵਾਜ਼ ਵੀ ਕਰਨਗੀਆਂ।
ਹੂੰ ਹੂੰ
ਠੀਕ ਹੈ, ਤਾਂ ਉਹ ਇਸ ਕਰਕੇ ਜਿਹੜੀ ਲਕੋਰੀਆ ਦੀ ਪ੍ਰੋਬਲਮ ਹੈ, ਇਹਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ ਹੈਗਾ, ਕਿਉਂਕਿ ਇਹਨੇ ਜਦੋਂ ਹੱਡੀਆਂ ਨੂੰ ਕਮਜ਼ੋਰ ਕਰਨਾ ਹੈ, ਸਾਡੀ ਬਾਡੀ ਦੇ ਜਿਹੜੇ ਫੰਕਸ਼ਨ ਨੇ ਉਹ ਹਾਈਪੋ ਫੰਕਸ਼ਨਿੰਗ ਹੋ ਜਾਂਦੇ।
ਜੀ ਹੂੰ
ਭਾਵ ਇੱਕ ਹੁੰਦਾ ਕਿ ਮਸ਼ੀਨ ਪੂਰੀ ਸਪੀਡ ਦੇ ਵਿੱਚ ਕਿਰਿਆ ਕਰ ਰਹੀ ਹੈ, ਉਹਨੂੰ ਕਹਿੰਦੇ ਹਾਈਪਰ ਫੰਕਸ਼ਨਿੰਗ।
ਜੀ
ਇੱਕ ਹੁੰਦੀ ਮਸ਼ੀਨ ਬਹੁਤ ਘੱਟ ਸਪੀਡ ਦੇ ਵਿੱਚ ਕਿਰਿਆ ਕਰ ਰਹੀ ਹੈ, ਉਹਨੂੰ ਕਹਿੰਦੇ ਹਾਈਪੋ ਫੰਕਸ਼ਨਿੰਗ।
ਹੂੰ
ਠੀਕ ਹੈ, ਹਾਈਪਰ ਔਰ ਹਾਈਪੋ ਦੇ ਵਿੱਚ ਇਹਦਾ ਮਤਲਬ ਇਹ ਹੈਗਾ ਕਿ ਫੰਕਸ਼ਨਿੰਗ ਸਰੀਰ ਦੇ ਉਹਨਾਂ ਗ੍ਰੰਥੀਆਂ ਦੀ ਸਲੋ ਹੋ ਗਈ ਹੈ, ਲੋ ਹੋ ਗਈ ਹੈ। ਤਾਂ ਉਹਦੇ ਅੰਦਰ ਮੇਨ ਬੇਸਿਕਲੀ ਪਿਚਿਊਟਰੀ ਗਲੈਂਡ ਔਰ ਹਾਈਪੋਥੈਲਮਸ ਗਲੈਂਡ, ਇਹ ਦੋ ਮੇਜਰ ਵਰਕ ਕਰਦੇ ਨੇ ਫੀਮੇਲਸ ਦੇ ਮੈਂਸਟਰਲ ਸਾਈਕਲ ਤੋਂ ਲੈ ਕੇ ਪੂਰੇ ਅਠਾਈ ਦਿਨ ਦਾ ਜਿਹੜਾ ਸਾਈਕਲ ਹੈ, ਇਹਦੇ ਵਿੱਚ ਇਹਨਾਂ ਦੇ ਮੇਜਰ ਵਰਕ ਰਹਿੰਦੇ ਨੇ।
ਜੀ
ਠੀਕ ਹੈ, ਤੇ ਇਹ ਹਾਈਪੋ ਫੰਕਸ਼ਨਿੰਗ 'ਚ ਜਦੋਂ ਚਲੇ ਜਾਂਦੇ ਨੇ, ਉਦੋਂ ਇਸ ਤਰ੍ਹਾਂ ਦੀ ਸਮੱਸਿਆਵਾਂ ਆਉਂਦੀਆਂ ਨੇ। ਦੂਸਰਾ ਚੀਜ਼ ਹੁੰਦਾ ਕਿ ਬਾਡੀ 'ਚ ਗਰਮੈਸ਼ ਵੱਧ ਜਾਂਦੀ ਹੈ, ਤਾਂ ਉਦੋਂ ਕਿਉਂਕਿ ਮੋਸਟਲੀ ਕਈ ਵਾਰੀ ਫੀਮੇਲਸ ਨੂੰ ਇਸ ਬਾਰੇ ਪਤਾ ਵੀ ਨਹੀਂ ਹੁੰਦਾ, ਕੋਈ ਕੌਫੀ ਦਾ ਸੇਵਨ ਵੱਧ ਕਰ ਰਹੀਆਂ ਹੁੰਦੀਆਂ ਨੇ, ਕੋਈ ਚਾਹ ਦਾ ਸੇਵਨ ਜ਼ਿਆਦਾ ਕਰ ਰਹੀਆਂ ਹੁੰਦੀਆਂ ਨੇ।
ਹੂੰ ਪੀਰੀਅਡਸ ਦੇ ਵਿੱਚ ਖਾਸ ਕਰਕੇ ਹੁੰਦਾ ਕਿ ਕਾਫੀ ਪੀ ਲਓ, ਥੋੜਾ ਜਿਹਾ ਰਿਲੀਫ ਮਿਲੇਗੀ।
ਹਾਂ, ਤਾਂ ਉਹ ਉਸ ਉਸ ਦੇ ਚੱਕਰ ਦੇ ਵਿੱਚ ਵੀ ਗਰਮੈਸ਼ ਬਾਡੀ ਦੇ ਵਿੱਚ ਜ਼ਿਆਦਾ ਹੁੰਦੀ ਹੈ, ਤਾਂ ਲਕੋਰੀਆ ਦੀ ਸਮੱਸਿਆ ਬਹੁਤ ਵੱਧ ਕੇ ਆਉਂਦੀ ਹੈਗੀ। ਲੇਕਿਨ ਅਗਰ ਜਿਨ੍ਹਾਂ ਨੂੰ ਆ ਰਹੀ ਹੈ, ਤਾਂ ਇਹਦੇ ਉੱਤੇ ਉਹਨਾਂ ਨੂੰ ਸੀਰੀਅਸ ਹੋਣਾ ਬਹੁਤ ਜ਼ਰੂਰੀ ਹੈ। ਇਹਦਾ ਇਹਨੂੰ ਡਾਇਗਨੋਸ ਕਰਵਾ ਕੇ ਇਹਦਾ ਨੈਚੁਰਲੀ ਟਰੀਟਮੈਂਟ ਬਹੁਤ ਅੱਛੇ ਨੇ, ਉਹ ਉਹ ਜਿਹੜੇ ਕਿ ਉਹਦੇ ਵੱਲ ਮੂਵ ਕਰਨਾ ਚਾਹੀਦਾ ਸਾਨੂੰ।
ਹੂੰ ਅੱਛਾ, ਥਾਇਰਾਇਡ ਦਾ ਤੁਸੀਂ ਜ਼ਿਕਰ ਕਰ ਰਹੇ ਸੀਗੇ, ਇਹ ਇਹ ਚੀਜ਼ਾਂ ਜਿਹੜੀਆਂ ਨੇ, ਕੀ ਇਹ ਥਾਇਰਾਇਡ ਨੂੰ ਹੀ ਕਿਉਰ ਕਰਦੀਆਂ ਨੇ ਜਾਂ ਫਿਰ ਜਿਹੜਾ ਤੁਸੀਂ ਜ਼ਿਕਰ ਕੀਤਾ ਲਿਕੋਰੀਆ ਦਾ, ਉਸ ਨੂੰ ਵੀ ਕਿਉਰ ਕਰਦੀਆਂ ਨੇ? ਔਰ ਇੱਕ ਇਹ ਚੀਜ਼ ਸਮਝਣਾ ਚਾਹਾਂਗੇ ਕਿ ਮੇਲ ਫੀਮੇਲ ਦੋਵਾਂ ਦੇ ਵਿੱਚ ਥਾਇਰਾਇਡ ਦੇ ਸਿੰਪਟਮਸ ਸੇਮ ਹੀ ਹੁੰਦੇ ਨੇ ਜਾਂ ਅਲੱਗ-ਅਲੱਗ ਹੁੰਦੇ?
ਦੇਖੋ, ਕਿਉਂਕਿ ਫੀਮੇਲਸ ਦੀ ਬਾਡੀ ਨਾ ਪਚੱਤਰ ਪਰਸੈਂਟ ਸੈਂਸਿਟਿਵ ਹੈ, ਕਿਉਂਕਿ ਪਚੱਤਰ ਪਰਸੈਂਟ ਦੀ ਕਮਾਂਡ ਉਹ ਹਾਰਮੋਨਸ ਦੇ ਕੋਲ ਹੈ।
ਹੂੰ ਜੀ।
ਤਾਂ ਜਿਹੜਾ ਥਾਇਰਾਇਡ ਹੈ, ਪਹਿਲਾਂ ਮੈਂ ਇੱਕ ਚੀਜ਼ ਹੋਰ ਕਲੀਅਰ ਕਰਦਾ, ਟੈਕਨੀਕਲ ਚੀਜ਼ ਹੈ ਲੇਕਿਨ ਸਮਝਣ ਵਾਲੀ ਆ। ਮੋਸਟਲੀ ਪੇਸ਼ੈਂਟ ਟੈਸਟ ਕਰਵਾਉਂਦਾ ਹੈ ਟੀ ਥ੍ਰੀ, ਟੀ ਫੋਰ ਦਾ ਔਰ ਟੀ ਐਸ ਐਚ ਦਾ।
ਹੂੰ
ਇਹ ਜਿਹੜਾ ਟੈਸਟ ਜਿਹੜਾ ਹੁੰਦਾ ਹੈ, ਇਹ ਹਾਰਮੋਨਸ ਦੀ ਮੈਜ਼ਰਮੈਂਟ ਦਾ ਨਹੀਂ ਹੁੰਦਾ।
ਹੂੰ
ਠੀਕ ਹੈ, ਇਹ ਹਾਰਮੋਨਸ ਦੀ ਮੈਜ਼ਰਮੈਂਟ ਦਾ ਨਹੀਂ ਹੁੰਦਾ, ਇਹ ਟੈਸਟ ਹੁੰਦਾ ਹੈ ਕਿ ਤੁਹਾਡਾ ਬ੍ਰੇਨ ਕਿੰਨੇ ਕੁ ਫੰਕਸ਼ਨ ਕਰ ਰਿਹਾ।
ਹੂੰ
ਇਹ ਉਹਦਾ ਹੈ। ਮੀਨਸ ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਉਹਨਾਂ ਦਾ ਬ੍ਰੇਨ ਕਮਜ਼ੋਰ ਹੋ ਰਿਹਾ।
ਜੀ
ਜਿਨ੍ਹਾਂ ਨੂੰ ਥਾਇਰਾਇਡ ਇੰਬੈਲੈਂਸ ਹੈਗਾ, ਉਹਦਾ ਬ੍ਰੇਨ ਕਮਜ਼ੋਰ ਹੋ ਰਿਹਾ, ਬ੍ਰੇਨ ਦੇ ਜਿਹੜੇ ਫੰਕਸ਼ਨ ਹੈ ਉਹ ਘਟ ਚੁੱਕੇ ਨੇ, ਉਹ ਘੱਟ ਕੰਮ ਕਰ ਰਹੇ ਨੇ। ਇਹ ਉਹਦਾ ਮੈਜ਼ਰਮੈਂਟ ਹੈ, ਇਹ ਹਾਰਮੋਨਸ ਦਾ ਮੈਜ਼ਰਮੈਂਟ ਨਹੀਂ ਹੁੰਦਾ। ਤਾਂ ਇਸ ਕਰਕੇ ਜਿਹੜਾ ਥਾਇਰਾਇਡ, ਜਿਨ੍ਹਾਂ ਨੂੰ ਥਾਇਰਾਇਡ ਦੀ ਸਮੱਸਿਆ ਹੈ, ਉਹਦਾ ਪਹਿਲਾ ਮਤਲਬ ਇਹ ਹੈ ਕਿ ਤੁਹਾਡਾ ਦਿਮਾਗ ਹੈ ਜਿਹੜਾ ਉਹ ਕਮਜ਼ੋਰ ਹੋ ਰਿਹਾ, ਤੁਹਾਡਾ ਦਿਮਾਗ ਕਮਜ਼ੋਰ ਹੋ ਰਿਹਾ ਹੈਗਾ ਔਰ ਉਸ ਤੋਂ ਬਾਅਦ ਤੁਹਾਡਾ ਮੈਟਾਬੋਲਿਕ ਸਿਸਟਮ ਕਮਜ਼ੋਰ ਹੋ ਰਿਹਾ। ਇਹ ਦੋ ਫੰਕਸ਼ਨਿੰਗ 'ਚ ਵੱਡੀ ਪ੍ਰੋਬਲਮ ਆਉਂਦੀ ਹੈਗੀ ਆ। ਅਗਰ ਕਿਸੇ ਨੂੰ ਹਾਈਪੋ ਥਾਇਰਾਇਡ ਹੋ ਗਿਆ, ਠੀਕ ਹੈ, ਤਾਂ ਉਹਦੇ ਵਿੱਚ ਕੀ ਹੈਗਾ ਕਿ ਮੈਟਾਬੋਲਿਕ ਸਿਸਟਮ ਸਲੋ ਹੋ ਜਾਂਦਾ।
ਜੀ, ਹੂੰ
ਜਦੋਂ ਮੈਟਾਬੋਲਿਕ, ਹੁਣ ਮੈਟਾਬੋਲਿਕ ਕੀ ਹੈ? ਜੋ ਤੁਸੀਂ ਖਾਂਦੇ ਹੋ, ਉਹ ਖਾਣ ਤੋਂ ਬਾਅਦ ਸਰੀਰ ਉਹਦੀ ਭੰਨ ਤੋੜ ਕਰਦਾ, ਠੀਕ ਹੈ, ਔਰ ਉਹਨੂੰ ਅਲੱਗ-ਅਲੱਗ ਬਾਡੀ ਦੇ ਹਿੱਸਿਆਂ ਦੇ ਵਿੱਚ ਉਹਦੀ ਸਪਲਾਈ ਕਰ ਦਿੰਦਾ, ਜਿਹੜੀ ਚੀਜ਼ ਜਿੱਥੋਂ ਦੀ ਬਣ ਕੇ ਜਾਣੀ ਹੈ ਔਰ ਜਿੱਥੇ ਜਾ ਕੇ ਉਹਨੂੰ ਕੰਮ ਕਰਨਾ।
ਜੀ, ਹਾਂ,
ਤਾਂ ਉਹ ਜਿਹੜਾ ਸਿਸਟਮ ਉਹ ਸਲੋ ਹੋ ਜਾਂਦਾ, ਉਹਨੂੰ ਕਹਿੰਦੇ ਮੈਟਾਬੋਲਿਕ ਉਹਦਾ ਵਰਕ।
ਹੂੰ
ਮੈਟਾਬੋਲਿਜ਼ਮ ਜਦੋਂ ਸਿਸਟਮ ਸਲੋ ਹੁੰਦਾ ਤਾਂ ਫੈਟ ਵੱਧਦੀ ਹੈ ਬਾਡੀ 'ਚ, ਮੋਟਾਪਾ ਵੱਧ ਜਾਂਦਾ।
ਹੂੰ ਬਿਲਕੁਲ।
ਇਸੇ ਕਰਕੇ ਜਿਹਨਾਂ ਨੂੰ ਹਾਈਪੋਥਾਇਰਾਇਡ ਹੈਗਾ ਤਾਂ ਉਹਨਾਂ ਦਾ weight ਵਧਣ ਲੱਗ ਪੈਂਦਾ, ਕਿਉਂਕਿ ਮੈਟਾਬੋਲਿਜ਼ਮ ਸਲੋ ਹੋ ਜਾਂਦਾ ਹੈ।
ਜੀ, ਹੂੰ
ਬਾਡੀ ਜਿਹੜੀ ਉਹ ਫਟੀਗ 'ਚ ਚਲ ਜਾਂਦੀ ਹੈ, ਡਿਜ਼ੀਨੈਸ 'ਚ ਚਲ ਜਾਂਦੀ ਹੈ, ਆਲਸ ਸਰੀਰ 'ਚ ਵੱਧ ਜਾਂਦਾ ਹੈ, ਬੈਠ ਕੇ ਤਾਂ ਉੱਠਣ ਨੂੰ ਦਿਲ ਨਹੀਂ ਕਰਦਾ ਹੈਗਾ, ਠੀਕ ਹੈ।
ਜੀ, ਹੂੰ
ਤਾਂ ਸਟ੍ਰੈਸ ਲੈਵਲ ਵੱਧ ਜਾਂਦਾ ਕਿਉਂਕਿ ਮੈਟਾਬੋਲਿਜ਼ਮ ਸਲੋ ਹੋਇਆ, ਨਾਲ ਬ੍ਰੇਨ ਦੇ ਫੰਕਸ਼ਨ ਵੀ ਸਲੋ ਜਾਂਦੇ ਆ, ਠੀਕ ਹੈ।
ਹੂੰ
ਹੁਣ ਜਿਹੜੇ ਰਸਤੰਤਰ ਪ੍ਰਣਾਲੀਆਂ ਨੇ ਉਹ ਵੀ ਸਲੋ ਹੋ ਜਾਂਦੀਆਂ ਨੇ।
ਜੀ, ਹੂੰ
ਹੁਣ ਕਿਉਂਕਿ ਮੈਟਾਬੋਲਿਕ ਸਲੋ ਹੋਇਆ ਤਾਂ ਇਹਦਾ ਮਤਲਬ ਲੀਵਰ ਤੇ ਆਂਤੜੀਆਂ ਦਾ ਜਿਹੜਾ ਕੰਮ ਹੈ ਉਹ ਵੀ ਸਲੋ ਹੋ ਗਿਆ।
ਹੂੰ
ਹੁਣ ਨੱਬੇ ਪਰਸੈਂਟ ਜਿਹੜੇ ਹਾਰਮੋਨ ਜਿਹੜੇ ਸਾਡੀਆਂ ਗ੍ਰੰਥੀਆਂ ਦਿਮਾਗ ਦੀਆਂ ਰਿਲੀਜ਼ ਕਰਦੀਆਂ ਨੇ, ਉਹਨਾਂ ਨੂੰ ਸਪੋਰਟਿਵ ਜਿਹੜੇ ਹਾਰਮੋਨਸ ਜਾਂਦੇ ਨੇ ਉਹ ਗਟ ਸਿਸਟਮ 'ਚੋਂ ਜਾਂਦੇ ਨੇ, ਮੀਨਸ ਪੇਟ 'ਚੋਂ ਜਾਂਦੇ ਨੇ, ਠੀਕ ਹੈ।
ਠੀਕ ਹੈ,
ਜਿਵੇਂ ਸੈਰੋਟੋਨਿਨ ਹੈ, ਸੈਰੋਟੋਨਿਨ ਨੀਂਦ ਦਾ ਹਾਰਮੋਨਸ ਹੈ, ਠੀਕ ਹੈ।
ਹੂੰ ਹੂੰ
ਇਹ ਨੱਬੇ ਪਰਸੈਂਟ ਇਹ ਗੱਟ 'ਚ ਬਣਦਾ, ਠੀਕ ਹੈ, ਪੇਟ ਬਣਾਉਂਦਾ ਹੈ, ਠੀਕ ਹੈ, ਸਾਡੀਆਂ ਅੰਤੜੀਆਂ ਦੇ ਵਿੱਚ ਪ੍ਰੋਡਿਊਸ ਹੁੰਦਾ ਹੈ।
ਹਾਂ, ਹੂੰ
ਲੇਕਿਨ ਜਿਹੜਾ ਹੁਣ ਡੋਪਾਮਾਈਨ, ਇਹ ਖੁਸ਼ੀ ਦਾ ਹਾਰਮੋਨਸ ਹੈ, ਠੀਕ ਹੈ।
ਹੂੰ ਹੂੰ
ਇਹ ਦੋਨੇ ਹੀ ਹਾਈਪੋਥਾਇਰਾਇਡ ਵਾਲੇ ਦੇ ਲੋ ਹੁੰਦੇ ਨੇ। ਜਦੋਂ ਹੁਣ ਸੈਰੋਟੋਨਿਨ ਲੋ ਹੋ ਗਿਆ, ਨੀਂਦ ਡਿਸਟਰਬ ਹੋ ਗਈ।
ਜੀ, ਹੂੰ
ਜਦੋਂ ਡੋਪਾਮਾਈਨ ਲੋ ਹੋ ਗਿਆ, ਨੈਗੇਟਿਵ ਥਾਟ ਸ਼ੁਰੂ ਹੋ ਜਾਣੇ, ਸਟ੍ਰੈਸ ਵੱਧ ਜਾਣਾ, ਡਿਪਰੈਸ਼ਨ ਵੱਧ ਜਾਣਾ, ਮੈਂਟਲੀ ਕਮਜ਼ੋਰ ਹੋ ਜਾਂਦਾ।
ਬਿਲਕੁਲ, ਮੈਂਟਲੀ ਕਮਜ਼ੋਰ ਹੋ ਜਾਂਦਾ ਬੰਦਾ,
ਸੋ ਇਸ ਟੈਕਨੀਕਲ ਚੀਜ਼ ਨੂੰ ਸਮਝਣਾ ਜ਼ਰੂਰੀ ਹੈ।
ਹੂੰ
ਮੋਸਟਲੀ ਥਾਇਰਾਇਡ ਜਦੋਂ ਪੋਜ਼ਿਟਿਵ ਹੁੰਦਾ, ਬਹੁਤ ਵੱਡੀ ਟੈਨਸ਼ਨ ਬਣਾ ਲਈ ਜਾਂਦੀ ਹੈ, ਹੁਣ ਦਿਮਾਗ ਤੇ ਲੋਡ ਹੋਰ ਪਾ ਲਿਆ ਜਾਂਦਾ, ਠੀਕ ਹੈ।
ਬਿਲਕੁਲ,
ਤਾਂ ਮੇਨਲੀ ਕੀ ਹੈ ਕਿ ਜਦੋਂ ਥਾਇਰਾਇਡ ਦੇ ਕਿਸੇ ਦੀ ਵੀ ਰਿਪੋਰਟ ਐਬਨੋਰਮਲ ਆਉਂਦੀ ਹੈ, ਅਪ ਐਂਡ ਡਾਊਨ ਅੰਕੜੇ ਆਉਂਦੇ ਨੇ, ਤਾਂ ਉਹਦੇ 'ਚ ਬਹੁਤ ਘਬਰਾਉਣ ਦੀ ਜ਼ਰੂਰਤ ਨਹੀਂ ਆ।
ਹੂੰ
Thyroid T S H, T four, T three ਦਾ ਜਿਹੜਾ ਟੈਸਟ ਕਰਵਾਉਂਦੇ ਹਾਂ ਆਪਾਂ, ਉਹ ਇਹ ਦਰਸਾਉਂਦਾ ਹੈ ਕਿ ਤੁਹਾਡਾ ਜਿਹੜਾ ਬ੍ਰੇਨ ਦੀ ਫੰਕਸ਼ਨਿੰਗ ਹੈ ਉਹ ਕਿਸ ਲੈਵਲ ਦੀ ਚੱਲ ਰਹੀ ਹੈ।
ਜੀ,
ਜੇ ਆਪ ਐਬਨੋਰਮਲ ਹੈ it means brain the functioning 'ਚ ਪ੍ਰੋਬਲਮ ਆਈ ਹੈ, ਤਾਂ ਦਿਮਾਗੀ ਕਮਜ਼ੋਰੀ ਸਾਡੀ ਵਧਣੀ ਸ਼ੁਰੂ ਹੋਏਗੀ, ਠੀਕ ਹੈ।
ਬਿਲਕੁਲ,
ਤਾਂ ਥਾਇਰਾਇਡ ਔਰ ਬ੍ਰੇਨ ਦੇ ਫੰਕਸ਼ਨਿੰਗ ਦੇ ਨਾਲ ਹੀ ਸਾਡੇ ਰਸ ਤੰਤਰ ਪ੍ਰਣਾਲੀ ਜੁੜੀ ਹੋਈ ਹੈ। ਉਹ ਆਪਣੇ ਹਾਰਮੋਨਸ ਨੂੰ ਉਸ ਲੈਵਲ ਤੇ ਵਧਾਏਗੀ, ਘਟਾਏਗੀ। ਇਹਦੇ ਵਿੱਚ ਹਾਈਪੋ ਦੇ ਵਿੱਚ ਘੱਟ ਬਣਦੇ ਨੇ ਹਾਰਮੋਨਸ, ਤਾਂ ਸੈਰੋਟੋਨਿਨ ਘਟ ਗਿਆ, ਡੋਪਾਮਾਈਨ ਘਟ ਗਿਆ, ਸਟ੍ਰੈਸ ਵੀ ਵੱਧ ਗਈ, ਨੀਂਦ ਡਿਸਟਰਬ ਹੋ ਗਈ। ਨਾਲ ਦੀ ਨਾਲ ਮੈਟਾਬੋਲਿਕ ਸਲੋ ਹੈ, ਜੋ ਤੁਸੀਂ ਖਾ ਰਹੇ ਹੋ ਉਹ ਐਨਰਜੀ 'ਚ ਕਨਵਰਟ ਨਹੀਂ ਹੋ ਰਿਹਾ ਜੋ ਤੁਸੀਂ ਖਾ ਰਹੇ ਹੋ ਉਹ ਤੁਹਾਡੇ ਜੋ ਲੀਵਰ ਜਿਹੜਾ ਹੈਗਾ ਉਹ ਉਹਦੇ ਤੇ ਐਕਸਟਰਾ ਲੋਡ ਵਧਿਆ ਹੋਇਆ ਹੈ, ਉਹ ਉਹਨੂੰ ਡਿਟੌਕਸ ਵੀ ਨਹੀਂ ਕਰ ਰਿਹਾ, ਗੰਦਗੀ ਵੀ ਨਹੀਂ ਕੱਢ ਰਿਹਾ, ਤੁਹਾਡੇ ਹਾਰਮੋਨਸ 'ਚੋਂ ਵੀ ਗੰਦਗੀ ਨਹੀਂ ਨਿਕਲ ਰਹੀ।
ਜੀ।
ਲੀਵਰ ਕੀ ਕਰਦਾ ਵਾ? ਇੱਕ ਤਾਂ ਹਾਰਮੋਨਸ ਨੂੰ ਕਨਵਰਟ ਕਰਦਾ, ਦੂਸਰਾ ਉਹਨੂੰ ਡਿਟੌਕਸ ਕਰਦਾ।
ਹੂੰ ਠੀਕ ਹੈ।
ਠੀਕ ਹੈ, ਭਾਵ ਉਹਦੀ ਸਫਾਈ ਕਰਦਾ ਜੀ। ਠੀਕ ਹੈ, ਤੇ ਦੋਨੇ ਕੰਮ ਲੀਵਰ ਓਵਰਲੋਡਡ ਹੋਇਆ ਪਿਆ, ਦੋਨੇ ਕੰਮ ਨਹੀਂ ਉਹ ਕਰੇਗਾ। ਜਦੋਂ ਉਹ ਕਨਵਰਟ ਵੀ ਨਹੀਂ ਕਰੇਗਾ ਤੇ ਡਿਟੌਕਸ ਵੀ ਨਹੀਂ ਕਰੇਗਾ, ਕਿਉਂਕਿ ਲੀਵਰ ਓਵਰਲੋਡਡ ਹੈ, ਤਾਂ ਨੈਚੁਰਲੀ ਗੱਲ ਹੈ ਤੁਹਾਡਾ ਮੈਟਾਬੋਲਿਜ਼ਮ ਫੇਲਿਅਰ ਦੀ ਪ੍ਰੋਬਲਮ ਚਾਂਸਸ ਜ਼ਿਆਦਾ ਨੇ, ਮੋਟਾਪਾ ਵਧੇਗਾ, ਸਰੀਰ ਭਾਰਾ ਉਹ ਮਹਿਸੂਸ ਹੋਏਗਾ, ਬਹੁਤ ਹੈਵੀ ਹੈਵੀ ਫੀਲ ਕਰੋਗੇ, ਫਟੀਗ ਵਧੇਗੀ, ਡਿਜ਼ੀਨੈਸ ਵਧੇਗੀ। ਸੋ ਥਾਇਰਾਇਡ ਦੇ ਵਿੱਚ ਸਿੰਪਟਮ ਕਾਮਨ ਜਿਹੜੇ ਕਿ ਇਹ ਹੁੰਦੇ ਨੇ। ਜਿਹੜਾ ਹਾਈਪਰ ਥਾਇਰਾਇਡ ਹੈ, ਜਿਹੜਾ ਹਾਈਪਰ ਥਾਇਰਾਇਡ ਹੈ ਉਹਦੇ ਵਿੱਚ ਜਿਹੜਾ ਕਿ ਬਹੁਤ ਜ਼ਿਆਦਾ ਮਸ਼ੀਨ ਕੰਮ ਕਰ ਰਹੀ ਹੈ ਠੀਕ ਹੈ, ਉਹਦੇ ਅੰਦਰ ਮੈਟਾਬੋਲਿਜ਼ਮ ਬਹੁਤ ਤੇਜ਼ੀ ਨਾਲ ਕੰਮ ਕਰਦਾ ਹੈ, ਜਿਹਦੇ ਨਾਲ ਕੀ ਹੈਗਾ ਕਿ ਪੂਰੀ ਦੀ ਪੂਰੀ ਫੈਟ ਹੀ ਕੰਜ਼ਿਊਮ ਹੋ ਜਾਂਦੀ ਹੈ, ਬੰਦਾ ਪਤਲਾ ਹੋ ਜਾਂਦਾ ਹੈ।
ਹੂੰ ਜੀ। ਹੂੰ ਕਈ ਐਸੇ ਹੁੰਦੇ ਆ ਕਿ ਉਹਨਾਂ 'ਚ ਫੈਟ ਵੱਧਦੀ ਰਹਿੰਦੀ, ਉਹ ਫਿਰ ਕੰਟਰੋਲ ਵੀ ਨਹੀਂ ਹੁੰਦੀ, ਜੇ ਕੰਟਰੋਲ ਹੋ ਜਾਂਦੀ ਉਹ ਫਿਰ ਵੱਧ ਜਾਂਦੀ ਹੈ।
ਹਾਂ, ਤਾਂ ਉਹ ਮੈਟਾਬੋਲਿਜ਼ਮ ਡਿਸਆਰਡਰ ਹੀ ਹੁੰਦਾ ਹੈ ਥਾਇਰਾਇਡ। ਤਾਂ ਥਾਇਰਾਇਡ ਬੇਸਿਕਲੀ ਬ੍ਰੇਨ ਦੀ ਫੰਕਸ਼ਨਿੰਗ ਦਾ ਮੈਜ਼ਰਮੈਂਟ ਹੈ, ਉਹ ਹਾਰਮੋਨਸ ਦਾ ਮੈਜ਼ਰਮੈਂਟ ਨਹੀਂ ਹੈਗਾ। ਲੇਕਿਨ ਉੱਥੋਂ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਮੇਰਾ ਹੁਣ ਬ੍ਰੇਨ ਕਮਜ਼ੋਰ ਹੋ ਰਿਹਾ।
ਉਹ ਇਹ ਭੁੱਲਰ ਸਾਹਿਬ, ਜੇ ਬ੍ਰੇਨ ਕਮਜ਼ੋਰ ਹੋ ਰਿਹਾ, ਮੈਂਟਲੀ ਵੀਕ ਹੋ ਰਿਹਾ ਬੰਦਾ, ਤਾਂ ਇਮੋਸ਼ਨਲੀ ਵੀ ਆਟੋਮੈਟਿਕਲੀ ਵੀਕ।
ਯੈਸ, ਕਿਉਂਕਿ ਥਾਇਰਾਇਡ ਨੇ ਤੁਹਾਡੀ ਇਮੋਸ਼ਨਲ ਹੈਲਥ, ਸੌਰੀ, ਬ੍ਰੇਨ ਨੇ ਤੁਹਾਡੀ ਇਮੋਸ਼ਨਲ ਹੈਲਥ ਨੂੰ ਬੈਲੈਂਸ ਕਰਕੇ ਰੱਖਣਾ ਹੈ, ਬ੍ਰੇਨ ਨੇ ਤੁਹਾਨੂੰ ਮੋਟੀਵੇਟ ਕਰਕੇ ਰੱਖਣਾ ਹੈ, ਬ੍ਰੇਨ ਨੇ ਤੁਹਾਡੇ ਅੰਦਰ ਪੋਜ਼ਿਟਿਵ ਥਾਟ ਕ੍ਰੀਏਟ ਕਰਨੇ ਆ, ਬ੍ਰੇਨ ਨੇ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਹੈ, ਬ੍ਰੇਨ ਨੇ ਹੀ ਤੁਹਾਨੂੰ ਪ੍ਰੋਬਲਮ ਸੋਲਵਿੰਗ, ਡਿਸੀਜਨ ਮੇਕਿੰਗ 'ਚ ਪਰਫੈਕਟ ਕਰਨਾ ਹੈਗਾ। ਤੇ ਜੇ ਆਲਰੇਡੀ ਬ੍ਰੇਨ ਦੀ ਫੰਕਸ਼ਨਿੰਗ ਘਟ ਗਈ ਹੈ, ਸਲੋ ਹੋ ਗਈ ਹੈ, ਤੁਹਾਨੂੰ ਛੋਟੀ ਜਿਹੀ ਸਮੱਸਿਆ ਵੀ ਬਹੁਤ ਭਾਰੀ ਲੱਗਣੀ ਹੈ।
ਯਾਦਦਾਸ਼ਤ।
ਘਰੇ ਘਰੇ ਸਿਲੰਡਰ ਟਾਈਮ ਤੇ ਮੁੱਕ ਗਿਆ ਤੇ ਤੁਸੀਂ ਸਿਰ ਤੁਹਾਨੂੰ ਲੱਗਣਾ ਵੀ ਸਿਰ ਤੇ ਪਹਾੜ ਆ ਗਿਆ।
ਹੂੰ
ਜੇ ਤੁਹਾਡਾ ਬ੍ਰੇਨ ਦੇ ਫੰਕਸ਼ਨ ਅੱਛੇ ਹੈ ਤੇ ਭਾਵੇਂ ਜਿੰਨੀ ਮਰਜ਼ੀ ਵੱਡਾ ਜ਼ਿੰਦਗੀ 'ਚ ਦੁੱਖ ਆ ਜਾਵੇ, ਤੁਸੀਂ ਉਹਨੂੰ ਸਹਿਣ ਦੀ ਸ਼ਕਤੀ ਤੁਹਾਡੇ ਕੋਲ ਹੋਏਗੀ। ਸੋ ਅੱਜ ਦੇ ਸਮੇਂ 'ਚ ਮੋਸਟਲੀ ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਸਭ ਨੂੰ ਬ੍ਰੇਨ ਦੀ ਫੰਕਸ਼ਨਿੰਗ ਕਾਫੀ ਡਿਸਟਰਬ ਹੈ। ਤਾਂ ਬ੍ਰੇਨ ਦੀ ਫੰਕਸ਼ਨਿੰਗ ਦਾ ਮੈਜ਼ਰਮੈਂਟ ਹੈ ਜਿਹੜਾ ਅਸੀਂ T three, T four, T S H test ਕਰਵਾਉਂਦੇ ਹਾਂ, ਤਾਂ ਉਹ ਐਬਨੋਰਮਲ ਹੁੰਦਾ ਹੈ, ਅਪ ਐਂਡ ਡਾਊਨ ਹੁੰਦਾ ਹੈ, ਤਾਂ ਸਾਡੇ ਸਰੀਰ ਦੇ ਜਿਹੜੇ ਜ਼ਰੂਰੀ ਹਾਰਮੋਨਸ ਹੈ, ਸੈਰੋਟੋਨਿਨ, ਡੋਪਾਮਾਈਨ, ਇਹ ਡਿਸਟਰਬ ਹੁੰਦੇ ਨੇ। ਠੀਕ ਹੈ। ਹਾਂ, ਇੱਕ ਇੱਕ ਚੀਜ਼ ਮੈਂ ਹੋਰ ਤੁਹਾਨੂੰ ਦੱਸ ਦਿਆਂ, ਥਾਇਰਾਇਡ ਦਾ ਜਿਹੜਾ ਨੈਕਸਟ ਕੰਮ ਹੈ ਠੀਕ ਹੈ, ਇੱਕ ਤਾਂ ਹੋ ਗਿਆ ਬ੍ਰੇਨ ਦੀ ਫੰਕਸ਼ਨਿੰਗ, ਦੂਸਰਾ ਇਹ ਜੁੜਿਆ ਹੋਇਆ ਹੈ ਕਿ ਜੋ ਅਸੀਂ ਜਿਹੜੀ ਬੋਨ ਹੈਲਥ ਹੈ, ਹੱਡੀ ਦੀ ਜਿਹੜੀ ਹੈਲਥ ਹੈ, ਉਹ ਥਾਇਰਾਇਡ ਨਾਲ ਜੁੜੀ ਹੋਈ ਹੈ।
ਜੀ, ਹੂੰ
ਠੀਕ ਹੈ, ਤਾਂ ਉਹਦੇ ਉਹਦੇ ਉਸ ਚੀਜ਼ ਨੂੰ ਬਹੁਤ ਸਮਝਣਾ ਜ਼ਰੂਰੀ ਹੈਗਾ ਕਿ D three, ਔਰ ਕੈਲਸ਼ੀਅਮ, ਇਹ ਦੋਨੇ ਤੁਹਾਡੇ ਬਾਡੀ ਸਟੋਰ ਨਹੀਂ ਕਰੇਗੀ, ਮੀਨਸ ਬੋਨ ਸੈੱਲ 'ਚ ਕਨਵਰਟ ਨਹੀਂ ਹੋਣਗੇ।
ਜੀ। ਹੂੰ
ਜਿਹੜੀ ਜੋ ਵੀ ਤੁਸੀਂ ਕੈਲਸ਼ੀਅਮ ਨਾਲ ਰਿਲੇਟਡ ਜਿਹੜੀ ਚੀਜ਼ ਖਾਓਗੇ, ਵਿਟਾਮਿਨ ਡੀ ਨਾਲ ਰਿਲੇਟਡ ਕੋਈ ਚੀਜ਼ ਖਾਓਗੇ, ਅਗਰ ਤੁਹਾਡੇ ਥਾਇਰਾਇਡ ਫੰਕਸ਼ਨਿੰਗ ਅੱਛੀ ਨਹੀਂ ਹੈ, ਸਹੀ ਨਹੀਂ ਹੈ, ਤਾਂ ਤੁਹਾਡੀ ਜਿਹੜੀ ਬੋਨ ਹੈਲਥ ਹੈ ਉਹ ਬੈਟਰ ਨਹੀਂ ਹੋਏਗੀ, ਕਿਉਂਕਿ ਉਹ ਬੋਨ ਸੈੱਲ 'ਚ ਕਨਵਰਟ ਹੀ ਨਹੀਂ ਹੋਣਗੀਆਂ ਉਹ ਚੀਜ਼ਾਂ।
ਹੂੰ
ਸੋ ਥਾਇਰਾਇਡ ਨੇ ਹੀ ਬੋਨ ਸੈੱਲ 'ਚ ਕੈਲਸ਼ੀਅਮ ਨੂੰ ਤੇ ਵਿਟਾਮਿਨ ਡੀ ਨੂੰ ਕਨਵਰਟ ਕਰਕੇ ਉਹਦੀ ਹੱਡੀ ਬਣਨ ਦੇ ਸੈੱਲ, ਹੱਡੀ ਦੇ ਸੈੱਲ ਤਿਆਰ ਕਰਵਾਉਣੇ ਹੁੰਦੇ ਨੇ।
ਜੀ।
ਸੋ ਇਹ ਇਹਦੀ ਇੱਕ ਹੋਰ ਜਿਹੜੀ ਕਿ ਮੇਜਰ ਫੰਕਸ਼ਨਿੰਗ ਦੇ ਵਿੱਚ ਆਉਂਦਾ ਹੈਗਾ ਥਾਇਰਾਇਡ। ਸੋ ਥਾਇਰਾਇਡ ਦਾ ਉੱਤੇ ਸਾਨੂੰ ਧਿਆਨ ਦੇਣਾ ਬਹੁਤ ਜ਼ਰੂਰੀ ਹੈ, ਕੌਂਸ਼ੀਅਸ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ।
ਲੇਕਿਨ ਜੇ ਕਿਸੇ ਦਾ ਆ ਗਿਆ ਤਾਂ ਬਹੁਤ ਸਿਰ ਫੜ ਕੇ ਨਹੀਂ ਬਹਿ ਜਾਣਾ, ਉਹ 'ਚ ਕੋਈ ਬਹੁਤ ਵੱਡੀ ਆਫਤ ਨਹੀਂ ਆਈ ਹੈਗੀ।
ਹੂੰ
ਤੀਹ ਸਾਲ ਤੁਸੀਂ ਸਰੀਰ ਵਰਤਿਆ, ਚਾਲੀ ਸਾਲ ਸਰੀਰ ਯੂਜ਼ ਕੀਤਾ ਹੈ, ਤਾਂ ਉਸ ਤੋਂ ਬਾਅਦ ਆਂਕੜੇ on off up and down ਹੀ ਹੋਣਗੇ।
ਬਿਲਕੁਲ।
ਔਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਿੰਨਾ ਟਾਈਮ ਤੁਹਾਡਾ ਸਰੀਰ ਜਿੰਦਾ ਹੈ, ਇਹਦੇ ਆਂਕੜੇ ਔਨ ਆਫ ਤੇ ਅਪ ਡਾਊਨ ਦੇ ਵਿੱਚ ਹੀ ਐਗਜ਼ਿਸਟੈਂਸ ਹੈ ਕਿ ਤੁਸੀਂ ਜਿੰਦਾ ਹੋ।
ਹੂੰ ਬਿਲਕੁਲ ਬਿਲਕੁਲ।
ਠੀਕ ਹੈ। ਉਹ ਕਹਿੰਦੇ ਜੀ ਇਹ ਇੰਨਾ ਕਿਉਂ ਨਹੀਂ ਆਉਂਦਾ? ਤਾਂ ਮੈਂ ਕਿਹਾ ਵੀ ਇੰਨਾ ਤਾਂ ਜੇ ਤੁਸੀਂ ਕਹਿੰਦੇ ਹੋ ਕਿ ਪੂਰੇ ਚੌਵੀ ਘੰਟੇ ਤੁਹਾਡੇ ਇਹ ਵਾਲੇ ਆਂਕੜੇ ਇੱਕੋ ਜਿਹੇ ਰਹਿਣ, ਉਹਦੇ ਵਾਸਤੇ ਸਰੀਰ ਨੂੰ ਮਾਰਨਾ ਪਏਗਾ, ਕਿਉਂਕਿ ਫੇਰ ਹੀ ਤਾਂ ਫੰਕਸ਼ਨਿੰਗ ਇੱਕੋ ਜਿਹੀ ਰਹੇਗੀ ਜਿੱਥੇ ਹੈਗਾ।
ਹੂੰ
ਠੀਕ ਹੈ, ਜਿੱਥੇ ਟਿਕ ਗਿਆ ਫਿਰ ਟਿਕਿਆ ਰਹੇਗਾ। ਲੇਕਿਨ ਜੇ ਤੁਸੀਂ ਸਰੀਰ ਨੂੰ ਜਿੰਦਾ ਰੱਖਣਾ ਤੇ ਇਹਨੇ on off up and down ਹੋਣਾ, ਇਹਦੀ ਨੇਚਰ ਹੈ।
ਹੂੰ
ਠੀਕ ਹੈ, ਖਾਲੀ ਇਹ ਨਹੀਂ ਹੈਗਾ ਕਿ ਪਿਛਲੀ ਵਾਰੀ ਰਿਪੋਰਟ ਇੰਨੀ ਆਈ ਸੀ ਤਾਂ ਹਫਤੇ ਬਾਅਦ ਕਰਾਈ ਨਹੀਂ ਕਿਉਂ। ਹਾਂ, ਮੇਜਰ ਕੇਸਸ ਦੇ ਵਿੱਚ ਕਿਸੇ ਦਾ ਸ਼ੂਗਰ ਲੈਵਲ ਇੱਕ ਸੌ ਵੀਹ ਤੋਂ ਚਾਰ ਸੌ ਆ ਗਿਆ, ਉਹ ਤਾਂ ਇੱਕ ਧਿਆਨ ਦੇਣ ਵਾਲੀ ਗੱਲ ਹੈਗੀ ਆ। ਲੇਕਿਨ ਥਾਇਰਾਇਡ ਕਿਸੇ ਦਾ ਚਾਰ ਸੀ ਟੀ ਐਸ ਐਚ ਅੱਜ ਅੱਠ ਆ ਗਿਆ, ਸੱਤ ਆ ਗਿਆ, ਸਿਰ ਫੜਨ ਦੀ ਜ਼ਰੂਰਤ ਨਹੀਂ ਹੈਗੀ। ਤਾਂ ਉਹ ਸਾਡੇ ਬ੍ਰੇਨ ਦੀ ਫੰਕਸ਼ਨਿੰਗ ਦਾ ਪਾਰਟ ਹੈਗਾ। ਜਦੋਂ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਇਹ ਜਿਹੜਾ ਟੈਸਟ ਹੈ ਇਹ ਮੇਰੀ ਬ੍ਰੇਨ ਦੀ ਫੰਕਸ਼ਨਿੰਗ ਨੂੰ ਦਾ ਮੈਜ਼ਰਮੈਂਟ ਹੈਗਾ, ਫਿਰ ਤੁਸੀਂ ਤੁਹਾਨੂੰ ਇਹ ਸਮਝ ਲੱਗਦੀ ਕਿ ਮੈਂ ਬ੍ਰੇਨ ਨੂੰ ਤਾਕਤਵਰ ਬਣਾਉਣ ਲਈ ਐਕਸਰਸਾਈਜ਼ ਤੇ ਬ੍ਰੇਨ ਨੂੰ ਤਾਕਤਵਰ ਬਣਾਉਣ ਵਾਲੀਆਂ ਚੀਜ਼ਾਂ ਨੂੰ ਆਪਣੀ ਡਾਈਟ 'ਚ ਐਡ ਕਰਾਂ।
ਕੀ ਇਹ ਉਹੀ ਚੀਜ਼ਾਂ ਨੇ ਡਾਕਟਰ?
ਜੀ ਬਿਲਕੁਲ ਬਿਲਕੁਲ ਬਿਲਕੁਲ। ਥਾਇਰਾਇਡ ਨੂੰ ਬੈਸਟ ਕਰਨਾ ਮੀਨਸ ਤੁਹਾਡੇ ਦਿਮਾਗ ਨੂੰ ਬੈਸਟ ਕਰਨਾ ਦੇ ਬਰਾਬਰ ਹੈਗਾ। ਤਾਂ ਇਸ ਕਰਕੇ ਇਹ ਉਹੀ ਚੀਜ਼ਾਂ ਨੇ ਜਿਹੜੀਆਂ ਕਿ ਤੁਹਾਡੇ ਥਾਇਰਾਇਡ ਮੀਨਸ ਬ੍ਰੇਨ ਦੀ ਫੰਕਸ਼ਨਿੰਗ, ਮੈਟਾਬੋਲਿਜ਼ਮ ਸਿਸਟਮ, ਭਾਵ ਤੁਹਾਡੇ ਗੱਟ ਸਿਸਟਮ ਨੂੰ ਬੈਸਟ ਕਰਨਗੀਆਂ, ਔਰ ਤੁਹਾਡੀ ਜਿਹੜੀ ਥਾਇਰਾਇਡ ਨਾਲ ਰਿਲੇਟਡ ਜਿਹੜਾ ਜੁੜਿਆ ਹੋਇਆ ਭਰਮ ਹੈ, ਵਹਿਮ ਹੈ, ਇਲਿਊਜ਼ਨ ਹੈ ਤੇ ਡਰ ਹੈ, ਇਹ ਉਹਨੂੰ ਖਤਮ ਕਰਨਗੀਆਂ।
ਅੱਛਾ ਡਾਕਟਰ ਸਾਹਿਬ, ਫਿਰ ਮੈਂ ਚਾਹੂੰਗੀ ਕਿ ਤੁਸੀਂ ਇੱਕ ਇੱਕ ਕਰਕੇ ਜ਼ਰੂਰ ਡਿਸਕ੍ਰਾਈਬ ਜ਼ਰੂਰ ਕਰੋ ਪੇਸ਼ੈਂਟਸ ਨੂੰ ਕਿ ਕਿਸ ਤਰੀਕੇ ਦੇ ਨਾਲ ਕਿਉਰ ਕਰ ਸਕਦੇ ਆ ਉਸ ਨੂੰ ਜਾਂ ਕੰਟਰੋਲ ਦੇ ਵਿੱਚ ਕਰ ਸਕਦੇ ਆ, ਔਰ ਕੀ ਥਾਇਰਾਇਡ ਨੂੰ ਜੜ ਤੋਂ ਵੀ ਖਤਮ ਕਰ ਸਕਦੇ ਆ, ਤਾਂ ਉਹ ਵੀ ਜ਼ਰੂਰ ਤੁਸੀਂ ਦੱਸਿਓ, ਕਿਉਂਕਿ ਦੇਖੋ ਵਰਡ ਤਾਂ ਛੋਟਾ ਜਿਹਾ ਥਾਇਰਾਇਡ, ਬਟ ਪ੍ਰੋਬਲਮਸ ਇੰਨੀਆਂ ਸਾਰੀਆਂ ਕ੍ਰੀਏਟ ਕਰ ਦਿੰਦਾ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਬ੍ਰੇਨ ਤੋਂ ਲੈ ਕੇ ਬੋਨਸ ਤੇ ਫਿਰ ਬਾਡੀ ਦਾ ਕੱਲਾ ਕੱਲਾ ਅੰਗ ਜਿਹੜਾ ਥਾਇਰਾਇਡ ਕਰਕੇ ਇਫੈਕਟ ਹੋ ਜਾਂਦਾ, ਅਸਰ ਬਹੁਤ ਮਾੜਾ ਪੈਂਦਾ ਹੈ। ਸੋ ਡਾਕਟਰ ਸਾਹਿਬ ਜ਼ਰੂਰ ਦੱਸੋ ਸਾਨੂੰ ਕਿ ਇਹ ਚੀਜ਼ਾਂ ਕਿੱਥੇ ਕਿੱਥੇ ਤੇ ਕਿਵੇਂ ਯੂਜ਼ ਹੋ ਸਕਦੀਆਂ ਨੇ।
ਦੇਖੋ, ਇਹ ਪ੍ਰੋਪਰ ਨਾ ਇੱਕ ਸ਼ਡਿਊਲ ਬਣਾ ਕੇ ਰੱਖਿਆ ਹੋਇਆ ਸੀ, ਠੀਕ ਹੈ, ਇਹ ਪੂਰਾ ਸ਼ਡਿਊਲ ਹੈ।
ਹੂੰ
ਜਿਵੇਂ ਕਿ ਆਹ ਦਿਨ ਦੀ ਸ਼ੁਰੂਆਤ ਹੈ, ਇਹ ਹੈਗਾ ਤ੍ਰਿਫਲਾ ਪਾਊਡਰ।
ਠੀਕ ਹੈ।
ਇੱਕ ਤਾਂ ਜਿੰਨੀਆਂ ਵੀ ਮਾਤਾਵਾਂ ਭੈਣਾਂ ਨੇ ਜਿਨ੍ਹਾਂ ਨੂੰ ਜਿਹੜੀਆਂ ਥਾਇਰਾਇਡ ਨਾਲ ਰਿਲੇਟਡ ਟੈਬਲੇਟ ਖਾ ਰਹੀਆਂ ਨੇ, ਵੈਸੇ ਤੇ ਸਭ ਨੂੰ ਲੈਣਾ ਚਾਹੀਦਾ, ਲੇਕਿਨ ਥਾਇਰਾਇਡ ਨਾਲ ਜੁੜੀ ਹੋਈ ਜਿਹੜੀ ਸਮੱਸਿਆ ਹੈਗੀ ਹੈ, ਤੁਸੀਂ ਉਹਦੀ ਕੋਈ ਗੋਲੀ ਖਾ ਰਹੇ ਹੋ ਨਾ ਪਰਮਾਨੈਂਟ, ਤਾਂ ਇੱਕ ਰਿਕੁਐਸਟ ਹੈਗੀ ਕਿ ਖਾਲੀ ਪੇਟ ਇੱਕ ਚਮਚ ਤ੍ਰਿਫਲਾ ਤੋਂ ਦਿਨ ਦੀ ਸ਼ੁਰੂਆਤ ਕਰੋ ਸਭ ਤੋਂ ਪਹਿਲਾਂ ਤਾਂ, ਕਿਉਂਕਿ ਤੁਹਾਨੂੰ ਇੱਕ ਚੀਜ਼ ਦੱਸਤੀ ਗਈ ਹੈ ਕਿ ਥਾਇਰਾਇਡ ਦੀ ਫੰਕਸ਼ਨਿੰਗ ਜਦੋਂ ਅਪ ਡਾਊਨ ਹੈ, ਤੁਹਾਡਾ ਮੈਟਾਬੋਲਿਜ਼ਮ ਭਾਵ ਗਟ ਸਿਸਟਮ, ਪੇਟ, ਇਹ ਇਹ ਕੰਮ ਘਟਾ ਚੁੱਕਿਆ, ਤਾਂ ਉਹਦੇ ਵਾਸਤੇ ਦਿਨ ਦੀ ਸ਼ੁਰੂਆਤ ਹੈ ਜਿਹੜੀ ਉਹ ਤ੍ਰਿਫਲਾ ਤੋਂ ਕਰਨੀ ਹੈ।
ਹੂੰ
ਤੁਸੀਂ ਇੱਕ ਗਲਾਸ ਗਰਮ ਪਾਣੀ ਲੈਣਾ ਹੈਗਾ, ਇੱਕ ਚਮਚ ਤ੍ਰਿਫਲਾ ਪਾਊਡਰ ਲੈਣਾ ਹੈਗਾ, ਇਹਨੂੰ ਤੁਸੀਂ ਖਾਲੀ ਪੇਟ ਲੈ ਲੈਣਾ। ਇਹ ਪਹਿਲਾ ਸਟੈਪ ਹੈ, ਇਹ ਸਭ ਨੇ ਕਰਨਾ। ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਮੈਂ ਅੱਗੇ ਵੀ ਸਕੇਡਿਊਲ ਦੱਸੂਗਾ ਜਿਹੜੀ ਇਹਦੇ ਨਾਲ ਜੁੜੇ ਆ, ਸ਼ੁਰੂਆਤ ਤ੍ਰਿਫਲਾ ਤੋਂ ਹੋਣੀ ਹੈ ਦਿਨ ਦੀ। ਜਿਵੇਂ ਤੁਸੀਂ ਤ੍ਰਿਫਲਾ ਇੱਕ ਚਮਚ ਲੈ ਲਿਆ ਹੈਗਾ, ਠੀਕ ਤੁਸੀਂ ਉਸ ਤੋਂ ਬਾਅਦ ਜਿਹੜਾ ਕਿ ਪੰਦਰਾਂ ਵੀਹ ਮਿੰਟ ਬਾਅਦ ਜਿਹੜਾ ਹੈਗਾ ਇੱਕ ਗੈਪ ਲੈਣ ਤੋਂ ਬਾਅਦ, ਅਪਰੋਕਸ ਮਿਨੀਮਮ ਵੀਹ ਮਿੰਟ ਹੈ, ਮੈਕਸਿਮਮ ਤੀਹ ਮਿੰਟ ਦੇ ਗੈਪ ਤੋਂ ਬਾਅਦ ਫਿਰ ਦੂਸਰੀ ਜਿਹੜੀ ਤੁਸੀਂ ਰੈਮਡੀਜ਼ ਐਡ ਕਰੋਗੇ। ਦੂਸਰੀ ਰੈਮਡੀਜ਼ ਕੀ ਹੈਗੀ ਹੈ? ਦੂਸਰੀ ਹੈਗੀ ਹੈ ਐਲੋਵੀਰਾ ਜੂਸ। ਤੁਸੀਂ ਐਲੋਵੀਰਾ ਜੂਸ ਲੈਣਾ ਹੈਗਾ, ਕਿੰਨਾ ਲੈਣਾ ਮੈਂ ਉਹ ਵੀ ਤੁਹਾਨੂੰ ਦੱਸ ਦਿੰਦਾ। ਤੁਸੀਂ ਐਲੋਵੀਰਾ ਜੂਸ ਹੈ ਅਪਰੋਕਸ ਵੀਹ ਐਮ ਐਲ ਲੈਣਾ, ਇੱਕ ਕੰਟੇਨਰ 'ਤੇ ਵੀਹ ਐਮ ਐਲ ਲਿਖਿਆ ਹੋਇਆ, ਅਪਰੋਕਸ ਵੀਹ ਐਮ ਐਲ ਤੁਸੀਂ ਐਲੋਵੀਰਾ ਜੂਸ ਲੈਣਾ ਹੈਗਾ। ਉਸ ਐਲੋਵੀਰਾ ਜੂਸ ਨੂੰ ਤੁਸੀਂ ਗਲਾਸ ਦੇ ਵਿੱਚ ਪਾ ਦੇਣਾ। ਅੱਧਾ ਚਮਚ ਤੁਸੀਂ ਇਹਦੇ 'ਚ ਸ਼ਹਿਦ ਆ ਜਿਹੜਾ ਉਹ ਐਡ ਕਰਨਾ। ਇਹ ਤੁਹਾਡੀ ਹੁਣ ਦੂਸਰੀ ਰੈਮਡੀਜ਼ ਬਣ ਗਈ ਸੁਬਾਹ ਦੀ, ਇਹ ਤ੍ਰਿਫਲਾ ਦੇ ਨਾਲ ਇੱਥੇ ਆ ਗਈ। ਇਹਦਾ ਤੁਸੀਂ ਇਨਟੇਕ ਠੀਕ ਤੀਹ ਮਿੰਟ ਬਾਅਦ, ਠੀਕ ਹੈ, ਜਿਵੇਂ ਤੁਸੀਂ ਐਲੋਵੀਰਾ ਨੂੰ ਲੈ ਲਿਆ ਹੈਗਾ, ਫਿਰ ਅਗਲਾ ਤੀਹ ਮਿੰਟ ਦਾ ਗੈਪ ਪਾਉਣਾ ਹੈਗਾ।
ਸੋ ਦਰਸ਼ਕੋ, ਸੁਣ ਲਿਆ ਤੁਸੀਂ, ਸੱਤ ਜੂਨ ਨੂੰ ਲੁਧਿਆਣਾ ਦੇ ਵਿੱਚ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਦੇ ਵੱਲੋਂ ਡਾਕਟਰ ਭੁੱਲਰ ਦੀ ਕਲਾਸ ਲਗਾਈ ਜਾਵੇਗੀ। ਉਹਦੇ ਵਿੱਚ ਸਿਰਫ ਫੀਮੇਲਸ ਨਾਲ ਰਿਲੇਟਡ ਜਿਹੜੀਆਂ ਪ੍ਰੋਬਲਮਸ ਨੇ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ। ਕਾਪੀ ਪੈਨ ਨਾਲ ਲੈ ਕੇ ਆਉਣਾ ਔਰ ਰਜਿਸਟ੍ਰੇਸ਼ਨ ਜ਼ਰੂਰ ਕਰਵਾਉਣੀ ਹੈ। ਮੈਨੂੰ ਦਿਓ ਇਜਾਜ਼ਤ, ਧੰਨਵਾਦ।